ਪੰਜਾਬ ਦੇ ਇੱਕ ਅਖਬਾਰ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦਾ ਕਾਰਟੂਨ ਪ੍ਰਕਾਸ਼ਿਤ ਹੋਇਆ। ਮੋਢੇ ਦੇ ਉੱਤੇ ਉਹਨਾਂ ਨੇ ਤੋਪ ਰੱਖੀ ਹੋਈ ਆ। ਉਸ ਤੋਪ ਦੇ ਥੱਲੜੇ ਪਾਸੇ ਲਿਖਿਆ ਹੋਇਆ, ਹੇਠਾਂ ਲਿਖਿਆ ਹੋਇਆ ਕਿ ਪੰਜਾਬ ਦੇ ਤਸਕਰਾਂ ਨੂੰ ਪੰਜਾਬ ਛੱਡ ਕੇ ਭੱਜਣਾ ਪਏਗਾ, ਪੰਜਾਬ ਦੇ ਵਿੱਚ ਨਸ਼ੇ ਫੈਲਾਉਣ ਵਾਲਿਆਂ ਦੇ ਵਿੱਚ ਪਈ ਭਾਜੜ। ਮੁੱਖ ਮੰਤਰੀ ਸਾਹਿਬ ਨੇ ਆਪਦੇ ਮੋਢੇ ਦੇ ਉੱਤੇ ਜਿਹੜੀ ਤੋਪ ਰੱਖੀ ਆ, ਇਹਦੇ ਸੰਕੇਤ ਕੀ ਆ, ਇਹਦੇ ਅਰਥ ਕੀ ਆ? ਇਹਦੇ ਅਰਥ ਇਹ ਆ ਕਿ ਜਿਹੜੀ ਮੋਢੇ ਦੇ ਉੱਤੇ ਇਸ ਪਾਸੇ ਤੋਪ ਰੱਖੀ ਆ ਉਹਨਾਂ ਨੇ, ਇਹਦੇ ਵਿੱਚੋਂ ਨਿਕਲਣ ਵਾਲੇ ਗੋਲੇ ਹੁਣ ਨਸ਼ਾ ਤਸਕਰਾਂ ਦੇ ਘਰਾਂ ਦੇ ਉੱਤੇ ਡਿੱਗ ਰਹੇ ਆ ਤੇ ਡਿੱਗਣਗੇ। ਇਹਦਾ ਅਰਥ ਇਹ ਆ ਕਿ ਜਿਨ੍ਹਾਂ ਨੇ ਹੁਣ ਤੱਕ ਨਸ਼ੇ ਦਾ ਕਾਰੋਬਾਰ ਕੀਤਾ, ਜਿਨ੍ਹਾਂ ਨੇ ਆਪਣੀਆਂ ਜਾਇਦਾਦਾਂ ਬਣਾਈਆਂ ਤੇ ਪੰਜਾਬ ਨੂੰ ਉਜਾੜਨ ਦੀ ਕੋਸ਼ਿਸ਼ ਕੀਤੀ, ਜਵਾਨੀ ਨੂੰ ਸਿਵਿਆਂ ਦੇ ਰਾਹ ਪਾਇਆ, ਉਹਨਾਂ ਦੇ ਘਰਾਂ ਦੇ ਉੱਤੇ ਅੰਗਿਆਰ ਡਿੱਗਣਗੇ। ਹੁਣ ਬੰਬ ਚੱਲਣਗੇ ਉਹਨਾਂ ਦੇ ਘਰਾਂ ਦੇ ਉੱਤੇ। ਇਹਦਾ ਅਰਥ ਇਹ ਆ। ਪਰ ਮਨ ਦੇ ਵਿੱਚ ਸਵਾਲ ਇਹ ਵੀ ਆਉਂਦਾ ਜੀ ਕਿ ਇਹ ਤੋਪ ਜਿਹੜੀ ਹੁਣ ਚੱਕੀ ਆ, ਇਹ ਕਿੰਨੀ ਕੁ ਦੇਰ ਤੱਕ ਚੱਕੀ ਰਹੂਗੀ? ਇਸ ਤੋਪ ਦੇ ਵਿੱਚੋਂ ਗੋਲੇ ਕਿੰਨਾ ਕੁ ਚਿਰ ਨਿਕਲਦੇ ਰਹਿਣਗੇ? ਇਹ ਕਿਤੇ ਮੀਡੀਏ ਵਾਲੇ ਗੋਲੇ ਤਾਂ ਨਹੀਂ, ਜਾਂ ਇਹ ਸੱਚੀ ਮੁੱਚੀ ਗੋਲੇ ਜਿਹੜੇ ਡਿੱਗ ਰਹੇ ਆ, ਇਹ ਉਹਨਾਂ ਤਸਕਰਾਂ ਦੀ ਮਿੱਟੀ ਪੱਟਣ ਵਾਸਤੇ ਹੀ ਆ, ਉਹਨਾਂ ਦਾ ਮਲੀਆ ਮੇਟ ਕਰਨ ਵਾਸਤੇ, ਜਾਂ ਕੋਈ ਹੋਰ ਕਾਰਨ ਆ? ਅਸੀਂ ਚਾਹੁੰਦੇ ਜੀ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਹੋਵੇ ਤੇ ਪੰਜਾਬ ਦੀ ਸਰਕਾਰ ਸੱਚੀ ਮੁੱਚੀ ਨਸ਼ਾ ਖਤਮ ਕਰ ਵੀ ਦੇਵੇ। ਬਹੁਤ ਚੰਗੀ ਗੱਲ ਹੋਊਗੀ ਜੇਕਰ ਪੰਜਾਬ ਨਸ਼ਾ ਮੁਕਤ ਹੋ ਜਾਵੇ। ਇਹ ਇਕੱਲੀ ਸਰਕਾਰ ਦਾ, ਅਧਿਕਾਰੀਆਂ ਦਾ ਕੰਮ ਨਹੀਂ, ਮੇਰਾ ਤੁਹਾਡਾ ਵੀ ਆ ਕਿ ਪੰਜਾਬ ਨੂੰ ਨਸ਼ਿਆਂ ਤੋਂ ਬਚਾਇਆ ਜਾਵੇ। ਮੈਂ ਅਕਸਰ ਇਹ ਬੇਨਤੀ ਕਰਦਾ ਹੁੰਨਾ ਕਿ ਜਿਹੜੇ ਬੰਦੇ ਨੂੰ, ਜਿਹੜੇ ਵਿਅਕਤੀ ਨੂੰ ਆਪਣੀ ਬੁੱਢੀ ਮਾਂ ਨਹੀਂ ਦਿਸਦੀ, ਜਵਾਨ ਭੈਣ ਨਹੀਂ ਦਿਸਦੀ, ਘਰ ਵਾਲੀ ਨਹੀਂ ਦਿਸਦੀ, ਬਾਪੂ ਨਹੀਂ ਦਿਸਦਾ, ਤੇ ਉਸ ਬੰਦੇ ਨੂੰ ਪੰਜਾਬ, ਪਿੰਡ, ਦੇਸ਼ ਕਿਹੜੇ ਪਾਸਿਓਂ ਦਿਸੂਗਾ? ਜਿਹਨੂੰ ਆਪਣਾ ਘਰ ਦਿਸਣਾ ਬੰਦ ਹੋ ਗਿਆ। ਆਪਾਂ ਆਪ ਦੀ ਜ਼ਿੰਮੇਵਾਰੀ ਵੀ ਸਮਝੀਏ। ਪਰ ਹੁਣ ਮਨ ਦੇ ਵਿੱਚ ਇੱਕ ਸਵਾਲ ਆਉਂਦਾ ਵੀ ਇੱਕ ਮੁਹਿੰਮ ਪੰਜਾਬ ਦੇ ਵਿੱਚ ਕੁਝ ਕੁ ਵਰ੍ਹੇ ਪਹਿਲਾਂ ਪੰਚਾਇਤੀ ਜ਼ਮੀਨਾਂ ਨੂੰ ਛੁਡਵਾਉਣ ਵਾਲੀ ਵੀ ਚੱਲੀ ਸੀ। ਉਹ ਜਦੋਂ ਫੜੋ ਫੜੀ ਵਾਲਾ ਸਿਲਸਿਲਾ ਸ਼ੁਰੂ ਹੋਇਆ ਵੀ ਇਸ ਥਾਂ ਦੇ ਉੱਤੇ ਵੀ ਟਰੈਕਟਰ ਚੱਲ ਗਏ, ਇਸ ਥਾਂ ਦੇ ਉੱਤੇ ਵੀ ਕਬਜ਼ਾ ਲੈ ਲਿਆ, ਇਸ ਥਾਂ ਤੇ ਕਬਜ਼ਾ ਲੈਣ ਗਏ ਆ, ਪੁਲਿਸ ਬਹੁਤ ਵੱਡੀ ਗਿਣਤੀ ਦੇ ਵਿੱਚ ਟੀਮਾਂ ਸਮੇਤ ਗਈ ਆ, ਤੇ ਫਿਰ ਬਹੁਤ ਸਾਰੇ ਲੋਕਾਂ ਨੇ ਜਾ ਕੇ ਅਦਾਲਤ ਦੇ ਦਰਵਾਜ਼ੇ ਖੜਕਾਤੇ। ਜਦੋਂ ਅਦਾਲਤੀ ਚੱਕਰਵਿਊਹ ਦੇ ਵਿੱਚ ਗੱਲ ਗਈ ਤਾਂ ਇਹਦਾ ਮਤਲਬ ਇਹ ਆ ਵੀ ਕਈ ਵਰ੍ਹਿਆਂ ਤੱਕ ਗੱਲ ਪੈ ਗਈ ਤੇ ਉਸ ਤੋਂ ਬਾਅਦ ਉਹ ਮੁਹਿੰਮ ਕਿੱਧਰ ਗਈ? ਤੇ ਅੱਜ ਸਵਾਲ ਪੈਦਾ ਹੁੰਦਾ ਕਿ ਕੀ ਪੰਜਾਬ ਦੀਆਂ ਸਾਰੀਆਂ ਹੀ ਪੰਚਾਇਤੀ ਜ਼ਮੀਨਾਂ ਜਿਨ੍ਹਾਂ ਦੇ ਉੱਤੇ ਲੋਕਾਂ ਨੇ ਕਬਜ਼ੇ ਕੀਤੇ ਸੀ, ਉਹ ਛੁੱਟ ਗਈਆਂ ਜਾਂ ਛੁਡਾ ਦਿੱਤੀਆਂ ਗਈਆਂ ਜਾਂ ਨਹੀਂ? ਹੁਣ ਸਵਾਲ ਇੱਥੇ ਵੀ ਪੈਦਾ ਹੁੰਦਾ, ਬੁਲਡੋਜ਼ਰ ਚੱਲ ਰਹੇ ਇਸ ਵੇਲੇ ਨਸ਼ਾ ਤਸਕਰਾਂ ਦੇ ਘਰਾਂ ਦੇ ਉੱਤੇ ਤੇ ਅਦਾਲਤ ਦੇ ਵਿੱਚ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਪਟੀਸ਼ਨ ਫੇਰ ਪੈ ਗਈ ਆ। ਉਹਦੇ ਵਿੱਚ ਪਟੀਸ਼ਨ ਕਰਤਾ ਧਿਰ ਨੇ ਕੀ ਗੱਲ ਕਹੀ ਆ ਕਿ ਦੇਖੋ, ਨਸ਼ਿਆਂ ਦੀ ਤਸਕਰੀ ਕਰ ਕਰਕੇ ਜ਼ਮੀਨਾਂ ਜਾਇਦਾਦਾਂ ਬਣਾਉਣ ਵਾਲਿਆਂ ਦੇ ਉੱਤੇ ਕਬਜ਼ਾ ਸਰਕਾਰ ਨੂੰ ਕਰਨਾ ਚਾਹੀਦਾ, ਇਹਨਾਂ ਚੀਜ਼ਾਂ ਨੂੰ ਸੀਲ ਕਰ ਦੇਣਾ ਚਾਹੀਦਾ, ਇਹਨਾਂ ਨੂੰ ਸਰਕਾਰ ਆਪਣੇ ਕਬਜ਼ੇ ਵਿੱਚ ਲੈ ਲੇ, ਪਰ ਬੁਲਡੋਜ਼ਰ ਚਲਾਉਣਾ ਗਲਤ ਆ। ਹੁਣ ਅਦਾਲਤ ਇਸ ਮਸਲੇ ਦੇ ਉੱਤੇ ਕੀ ਫੈਸਲਾ ਕਰਦੀ ਹੈ, ਸਮਾਂ ਦੱਸੂਗਾ। ਪਰ ਪੰਜਾਬ ਦੀ ਸਰਕਾਰ ਨੇ ਦੇਰ ਬਾਅਦ ਇਹ ਕਦਮ ਚੁੱਕਿਆ ਤੇ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਹਾਰ ਗਈ। ਤੇ ਮੈਂ ਇਸ ਗੱਲੋਂ, ਇਸ ਪੱਖ ਤੋਂ ਚੰਗਾ ਹੋਇਆ ਕਹਿਣਾ ਕਿ ਪੰਜਾਬ ਦੇ ਵਿੱਚ ਆਪਾਂ ਨੂੰ ਇਸ ਗੱਲ ਦਾ ਪਤਾ ਤਾਂ ਲੱਗਾ ਵੀ ਭਾਈ ਲੋੜਾਂ ਕਿਹੜੀਆਂ ਕਿਹੜੀਆਂ। ਜੇ ਆਪਾਂ ਦਿੱਲੀ ਦੇ ਵਿੱਚ ਵੀ ਜਿੱਤ ਜਾਂਦੇ ਤਾਂ ਸ਼ਾਇਦ ਇਸ ਗੱਲ ਦਾ ਚੇਤਾ ਨਾ ਆਉਂਦਾ ਜੀ ਕਿ ਪੰਜਾਬ ਦੇ ਵਿੱਚ ਤਸਕਰਾਂ ਨੇ ਬਰਬਾਦ ਕਰਤਾ ਪੰਜਾਬ ਨੂੰ।
ਸ਼ਾਇਦ ਆਪਾਂ ਨੂੰ ਚੇਤੇ ਨਾ ਆਉਂਦਾ ਜੀ ਕਿ ਭ੍ਰਿਸ਼ਟਾਚਾਰ ਫੈਲਾਉਣ ਦੇ ਵਿੱਚ ਫਲਾਣੇ ਫਲਾਣੇ ਅਧਿਕਾਰੀ ਵੀ ਜ਼ਿੰਮੇਵਾਰ ਆ। ਤੇ ਹੁਣ ਵੀ ਤਾਂ ਅਧਿਕਾਰੀਆਂ ਨੂੰ ਬਰਖਾਸਤ ਕਰਨ ਦਾ ਕੰਮ ਚੱਲਦਾ ਹੀ ਆ। ਕਹਿੰਦੇ ਜ਼ੀਰੋ ਟੋਲਰੈਂਸ ਨੀਤੀ ਅਪਣਾਉਣੀ ਆ। ਦਿੱਲੀ ਹਾਰੇ ਤਾਂ ਪੰਜਾਬ ਦਾ ਚੇਤਾ ਆਇਆ, ਦਿੱਲੀ ਹਾਰੇ ਤਾਂ ਨਸ਼ੇ ਦਾ ਚੇਤਾ ਆਇਆ, ਨਹੀਂ ਤਾਂ ਸ਼ਾਇਦ ਆਪਾਂ ਨੂੰ ਚੇਤਾ ਆਉਂਦਾ ਵੀ ਨਾ, ਕਿਉਂਕਿ ਚੇਤਾ ਆ ਵੀ ਨਹੀਂ ਸੀ ਰਿਹਾ। ਤੁਸੀਂ ਦੇਖੋ ਪੰਜਾਬ ਦੇ ਵਿੱਚ ਪਿਛਲੇ 3 ਵਰਿਆਂ ਤੋਂ ਕਿੰਨੀਆਂ ਓਵਰਡੋਜ਼ ਕਰਕੇ ਮੌਤਾਂ ਹੋਈਆਂ। ਤੁਸੀਂ ਦੇਖੋ ਵੀ ਪਿਛਲੀ ਵਾਰ ਦੀ ਜਿਹੜੀ ਕਾਂਗਰਸ ਦੀ ਸਰਕਾਰ ਆ, ਉਸ ਰਾਜ ਦੇ ਵਿੱਚ ਕਿੰਨੀਆਂ ਮੌਤਾਂ ਹੋਈਆਂ। ਨਸ਼ੇ ਕੋਈ ਨਵੀਂ ਗੱਲ ਨਹੀਂ। ਤੇ ਇਹ ਜਿਹੜੀ ਮੁਹਿੰਮ ਆ, ਇਹ ਉਸ ਵੇਲੇ ਚੱਲੀ ਆ ਪੰਜਾਬ ਦੇ ਵਿੱਚ ਬੁਲਡੋਜ਼ਰੋ ਬੁਲਡੋਜ਼ਰੀ ਵਾਲੀ, ਜਦੋਂ ਪੰਜਾਬ ਦੀ ਸਰਕਾਰ ਨੇ ਕੁਝ ਦਿਨ ਪਹਿਲਾਂ ਇਹ ਗੱਲ ਕਹੀ ਆ ਕਿ 11,000 ਕਰੋੜ ਰੁਪਏ ਤੋਂ ਵੱਧ ਦਾ ਰੈਵਨਿਊ ਅਸੀਂ ਠੇਕਿਆਂ ਦੇ ਵਿੱਚੋਂ, ਨਵੀਂ ਸ਼ਰਾਬ ਨੀਤੀ ਦੇ ਵਿੱਚੋਂ ਪੰਜਾਬ ਦੇ ਖਜ਼ਾਨੇ ਦੀ ਝੋਲੀ ਦੇ ਵਿੱਚ ਪਾਵਾਂਗੇ। ਮਤਲਬ ਇਹ ਜੀ ਕਿ ਨਾ ਤਾਂ ਕੈਪਟਨ ਅਮਰਿੰਦਰ ਸਿੰਘ ਨੇ ਸ਼ਰਾਬ ਨੂੰ ਨਸ਼ਾ ਮੰਨਿਆ ਤੇ ਨਾ ਸੂਬੇ ਦੀ ਅੱਜ ਵਾਲੀ ਸਰਕਾਰ ਨੇ ਮੰਨਿਆ। ਕੈਪਟਨ ਸਾਹਿਬ ਤਾਂ ਇਹ ਵੀ ਗੱਲ ਕਹਿੰਦੇ ਹੁੰਦੇ ਸੀ ਕਿ ਭਾਈ ਜੇ ਪੰਜਾਬ ਦੇ ਵਿੱਚੋਂ ਠੇਕੇ ਵੀ ਬੰਦ ਕਰਤੇ ਤੇ ਮੈਂ ਭਾਈ ਪੰਜਾਬ ਕਿਹੜੇ ਵੇਲੇ ਚਲਾਉਂਗਾ। ਇਹ ਗੱਲ ਉਹਨਾਂ ਨੇ ਕਰੋਨਾ ਦੇ ਮੌਕੇ ਕਹੀ ਸੀ। ਉਹਨਾਂ ਨੇ ਕਿਹਾ ਸੀ ਵੀ ਠੇਕੇ ਬੰਦ ਕਿਵੇਂ ਕਰ ਦਈਏ, ਪੰਜਾਬ ਵੀ ਤਾਂ ਬਚਾਉਣਾ ਤੇ ਚਲਾਉਣਾ ਨਾ। ਖੈਰ, ਉਹ ਚਲੋ ਬੀਤੇ ਦੀ ਬਾਤ ਹੋ ਗਈ ਆ। ਵਰਤਮਾਨ ਸਰਕਾਰ ਨੂੰ 3 ਸਾਲ ਨਸ਼ਾ ਚੇਤੇ ਕਿਉਂ ਨਹੀਂ ਆਇਆ ਤੇ ਹੁਣ ਜਿਹੜੀ ਅਚਾਨਕ ਕਾਰਵਾਈ ਸ਼ੁਰੂ ਕੀਤੀ ਗਈ ਆ, ਇਹ ਕਿੰਨਾ ਕੁ ਲੰਮਾ ਸਮਾਂ ਚੱਲੂਗੀ, ਵਕਤ ਬਿਆਨ ਕਰੂਗਾ। ਪਰ ਪੰਜਾਬ ਦੀ ਸਰਕਾਰ ਨੇ ਇੱਕ 5 ਮੈਂਬਰੀ ਕਮੇਟੀ ਬਣਾਈ ਆ। ਉਹਦੇ ਵਿੱਚ ਪੰਜਾਬ ਦੇ ਵਿੱਤ ਮੰਤਰੀ ਸਾਹਿਬ ਨੇ ਜਿਹੜੇ ਹਰਪਾਲ ਸਿੰਘ ਚੀਮਾ, ਇਹਨਾਂ ਦੇ ਕੋਲੇ ਜ਼ਿੰਮੇਵਾਰੀਆਂ ਪਠਾਨਕੋਟ, ਗੁਰਦਾਸਪੁਰ, ਨਵਾਂ ਸ਼ਹਿਰ, ਰੋਪੜ, ਤਰਨਤਾਰਨ ਤੇ ਹੁਸ਼ਿਆਰਪੁਰ ਦੀਆਂ। ਇਹਨਾਂ ਖੇਤਰਾਂ ਦੇ ਵਿੱਚ ਪੁਲਿਸ ਅਧਿਕਾਰੀਆਂ ਦੇ ਨਾਲ ਤੇ ਬਾਕੀ ਹੋਰ ਮਹਿਕਮਿਆਂ ਵਾਲਿਆਂ ਨਾਲ ਮੁਲਾਕਾਤਾਂ ਕਰਨੀਆਂ, ਮੀਟਿੰਗਾਂ ਕਰਨੀਆਂ, ਨਸ਼ੇ ਦੇ ਮਾਮਲੇ ਦੇ ਉੱਤੇ ਲੋਕਾਂ ਦੇ ਵਿਚਾਰ ਲੈਣੇ ਤੇ ਬਣਦੀ ਸਰਦੀ ਕਾਰਵਾਈ ਕਰਨੀ, ਸਹੀ ਅਰਥਾਂ ਦੇ ਵਿੱਚ ਕਾਰਵਾਈ ਕਰਨੀ, ਇਹਨਾਂ ਜ਼ਿਲ੍ਹਿਆਂ ਦੀ ਜ਼ਿੰਮੇਵਾਰੀ ਇਹਨਾਂ ਦੇ ਕੋਲੇ ਆ। ਅਮਨ ਅਰੋੜਾ ਜਿਹੜੇ ਪੰਜਾਬ ਦੇ ਮੰਤਰੀ ਨੇ, ਇਹਨਾਂ ਦੇ ਕੋਲੇ ਲੁਧਿਆਣਾ, ਪਟਿਆਲਾ, ਕਪੂਰਥਲਾ, ਮੋਹਾਲੀ, ਅੰਮ੍ਰਿਤਸਰ ਤੇ ਜਲੰਧਰ ਸ਼ਹਿਰ ਆ। ਇਹਨਾਂ ਨੇ ਇਹਨਾਂ ਪੰਜਾਂ ਛੇਆਂ ਸ਼ਹਿਰਾਂ ਦੇ ਵਿੱਚ ਤੇ ਜਾ ਕੇ ਤਿੱਖੀ ਨਿਗਾਹ ਰੱਖਣੀ ਆ, ਅਧਿਕਾਰੀਆਂ ਨਾਲ ਮੁਲਾਕਾਤ ਕਰਨੀ ਆ ਤੇ ਫਿਰ ਭਾਈ ਉਸ ਤੋਂ ਬਾਅਦ ਨਸ਼ਿਆਂ ਦੇ ਮਾਮਲੇ ਦੇ ਉੱਤੇ ਠੱਲ ਪਾਉਣ ਦੀ ਕੋਸ਼ਿਸ਼ ਕਰਨੀ ਆ। ਤਰਨਪ੍ਰੀਤ ਸਿੰਘ ਸੌਂਦ ਜਿਹੜੇ ਪੰਜਾਬ ਦੇ ਮੰਤਰੀ ਨੇ, ਸੰਗਰੂਰ, ਬਰਨਾਲਾ, ਬਠਿੰਡਾ, ਫਤਿਹਗੜ੍ਹ ਸਾਹਿਬ, ਮੋਗਾ ਤੇ ਮਲੇਰਕੋਟਲਾ, ਇਹਨਾਂ ਦੇ ਕੋਲੇ ਇਹਨਾਂ ਜ਼ਿਲ੍ਹਿਆਂ ਦੀ ਜ਼ਿੰਮੇਵਾਰੀ ਆ। ਲਾਲਜੀਤ ਸਿੰਘ ਭੁੱਲਰ ਦੇ ਕੋਲੇ ਫਰੀਦਕੋਟ, ਮੁਕਤਸਰ ਸਾਹਿਬ, ਫਾਜ਼ਿਲਕਾ, ਮਾਨਸਾ ਤੇ ਫਿਰੋਜ਼ਪੁਰ ਦੀ ਜ਼ਿੰਮੇਵਾਰੀ ਆ। ਤੇ ਡਾਕਟਰ ਬਲਬੀਰ ਸਿੰਘ ਜਿਹੜੇ ਕਿ ਪੰਜਾਬ ਦੇ ਸਿਹਤ ਮਹਿਕਮੇ ਦੇ ਮੰਤਰੀ ਆ, ਉਹਨਾਂ ਨੇ ਨਸ਼ਾ ਛੁਡਾਊ ਗਤੀਵਿਧੀਆਂ ਦੀ ਨਿਗਰਾਨੀ ਰੱਖਣੀ, ਯਾਨੀ ਕਿ ਇਹ 5 ਮੰਤਰੀ ਸਾਹਿਬਾਨ ਦੇ ਉੱਤੇ ਜ਼ਿੰਮਾ। ਪਿਛਲੇ ਦਿਨੀ ਮੁੱਖ ਮੰਤਰੀ ਸਾਹਿਬ ਨੇ ਜ਼ਿਲ੍ਹਿਆਂ ਦੇ ਐਸਐਸਪੀਜ਼ ਤੇ ਡਿਪਟੀ ਕਮਿਸ਼ਨਰਾਂ ਦੇ ਨਾਲ ਮੁਲਾਕਾਤ ਕੀਤੀ ਆ। ਉਹਨਾਂ ਨੇ ਕਿਹਾ ਜੀ ਚੂੜੀ ਕੱਸ ਦਿਓ, ਨਸ਼ਾ ਤਸਕਰ ਬਚਣਾ ਕੋਈ ਨਹੀਂ ਚਾਹੀਦਾ। 1 ਮਾਰਚ ਨੂੰ, ਮੈਂ ਬਾਕੀ ਗੱਲ ਨਹੀਂ ਕਰਦਾ, 1 ਮਾਰਚ ਨੂੰ 800 ਥਾਵਾਂ ਤੇ ਪੁਲਿਸ ਅਧਿਕਾਰੀਆਂ ਨੇ ਕਿਹਾ ਛਾਪੇ ਮਾਰੇ ਅਸੀਂ, 232 ਅਸੀਂ ਕੇਸ ਦਰਜ ਕੀਤੇ ਆ, 290 ਅਸੀਂ ਗ੍ਰਿਫਤਾਰ ਕੀਤੇ ਆ। 3 ਮਹੀਨੇ ਦੇ ਵਿੱਚ ਪੰਜਾਬ ਦੀ ਸਰਕਾਰ ਕਹਿੰਦੀ ਅਸੀਂ ਨਸ਼ਾ ਮੁਕਤ ਕਰ ਦੇਣਾ। ਇਹਦਾ ਨਾਂ ਕੀ ਰੱਖਿਆ ਉਹ ਵੀ ਤੁਹਾਨੂੰ ਪਤਾ ਹੀ ਆ, ਯੁੱਧ ਨਸ਼ਿਆਂ ਦੇ ਵਿਰੁੱਧ। ਯੁੱਧ ਨਸ਼ਿਆਂ ਦੇ ਵਿਰੁੱਧ ਕਹਿੰਦੇ ਮੁਹਿੰਮ ਆ। 8 ਕਿਲੋ ਤੋਂ ਵੱਧ ਹੈਰੋਇਨ ਬਰਾਮਦ ਕੀਤੀ, ਕਿਲੋਆਂ ਦੇ ਹਿਸਾਬ ਦੇ ਨਾਲ ਅਫੀਮ ਤੇ ਲੱਖਾਂ ਦੀ ਡਰੱਗ ਮਨੀ। ਇਹ 1 ਤਰੀਕ ਦੀ ਗੱਲ ਆ। ਹੁਣ ਗੱਲ ਕਰ ਲਓ 2 ਤਰੀਕ ਦੀ। ਇੱਧਰ ਫਿਲੌਰ ਦੇ ਵੱਲ, ਫਗਵਾੜਾ ਖੇਤਰ ਦੇ ਵੱਲ ਕਹਿੰਦੇ ਵੀ ਬੁਲਡੋਜ਼ਰ ਚੱਲ ਗਿਆ। ਉਸ ਤੋਂ ਪਹਿਲਾਂ ਲੁਧਿਆਣੇ ਦੇ ਵਿੱਚ ਚੱਲਿਆ, ਫਿਰ ਹੋਰ ਵੱਖ-ਵੱਖ ਥਾਵਾਂ ਤੇ ਵੀ ਚੱਲਿਆ।
ਸਵਾਲ ਇਹ ਪੈਦਾ ਹੁੰਦਾ, ਬਲਡੋਜ਼ਰ ਕਿੰਨਾ ਕੁ ਚਿਰ ਚੱਲਣਗੇ? ਇਹ ਬਲਡੋਜ਼ਰ ਸੱਚੀ ਮੁੱਚੀ ਤਸਕਰਾਂ ਦੇ ਘਰਾਂ ਦੇ ਉੱਤੇ ਚੱਲਣਗੇ? ਤੇ ਇਹ ਜਿਹੜੇ ਤਸਕਰ ਨੇ, ਇਹ ਤਸਕਰ ਜਿਹੜੇ ਕਿ ਤਾਲੇ ਮਾਰ ਮਾਰ ਕੇ ਆਪਾਂ ਇਹ ਗੱਲ ਕਹਿ ਰਹੇ ਹਾਂ ਵੀ ਪੰਜਾਬ ਛੱਡ ਛੱਡ ਕੇ ਭੱਜਣਗੇ ਜਾਂ ਭੱਜ ਰਹੇ ਆ, ਇਹ ਸਾਰਾ ਸਿਲਸਿਲਾ ਸੱਚੀ ਮੁੱਚੀ ਪ੍ਰੈਕਟੀਕਲ ਤੌਰ ਦੇ ਉੱਤੇ ਕਿੰਨਾ ਕੁ ਚਿਰ ਰਹੂਗਾ? ਪੰਜਾਬ ਨਸ਼ਿਆਂ ਦੀ ਦਲਦਲ ਦੇ ਵਿੱਚ ਸੱਚੀ ਮੁੱਚੀ ਬਹੁਤ ਧਸਿਆ ਤੇ ਪੰਜਾਬ ਦੇ ਵਿੱਚ ਸਮੇਂ-ਸਮੇਂ ਦੇ ਉੱਤੇ ਬਹੁਤ ਸਾਰੀਆਂ ਸਿਆਸੀ ਪਾਰਟੀਆਂ ਨਸ਼ੇ ਵੰਡ ਕੇ ਵੀ ਸੱਤਾ ਦੇ ਵਿੱਚ ਆਈਆਂ। ਉਹ ਕਿਹੜੀਆਂ-ਕਿਹੜੀਆਂ ਆਈਆਂ, ਆਪਾਂ ਨੂੰ ਕਹਿਣ ਦੀ ਲੋੜ ਨਹੀਂ। ਜਿਹੜਾ ਅੱਜ ਇਸ ਵੇਲੇ ਰੁਝਾਨ ਚੱਲ ਰਿਹਾ, ਜਿਹੜੀ ਅੱਜ ਇਸ ਵੇਲੇ ਮੁਹਿੰਮ ਚੱਲ ਰਹੀ ਆ, ਬਲਡੋਜ਼ਰ ਫੇਰੋ, ਛਾਪੇ ਮਾਰੋ, ਇਹ ਸਾਨੂੰ ਬਹੁਤ ਵਧੀਆ ਲੱਗਦੀ ਆ। ਵਧੀਆ ਇਸ ਕਰਕੇ ਲੱਗਦੀ ਕਿਉਂਕਿ ਪੁਲਿਸ ਦੇ ਵੱਲੋਂ ਜਾ ਕੇ ਥਾਂ ਥਾਂ ਦੇ ਉੱਤੇ ਪਾਰਕਾਂ ਦੀ ਛਾਣਬੀਣ, ਗਮਲੇ ਵੀ ਚੱਕ ਚੱਕ ਕੇ ਦੇਖੇ ਜਾ ਰਹੇ ਆ, ਰਜਾਈਆਂ ਵੀ ਦੇਖੀਆਂ ਜਾ ਰਹੀਆਂ, ਬੈੱਡ ਵੀ ਫਰੋਲੇ ਜਾ ਰਹੇ ਆ। ਜਦੋਂ ਹੁਣ ਆਪਾਂ ਇਹ ਗੱਲ ਕਹਿੰਦੇ ਕਿ 200 ਤੇ ਇੰਨੇ ਗ੍ਰਿਫਤਾਰ ਕਰ ਲਏ, ਇੰਨਿਆਂ ਦੇ ਉੱਤੇ ਪਰਚਾ ਦਰਜ ਕਰ ਲਿਆ, ਮਤਲਬ ਇਹ ਆ ਕਿ ਪਤਾ ਪਹਿਲਾਂ ਵੀ ਸੀ ਕਿ ਭਾਈ ਆਹ ਬੰਦੇ ਆਹ ਆਹ ਕੁਝ ਕਰਦੇ ਆ, ਆਪਾਂ ਨੂੰ ਪਹਿਲਾਂ ਵੀ ਇਹ ਕਾਰਵਾਈ ਕਰ ਲੈਣੀ ਚਾਹੀਦੀ ਸੀ। ਪਰ ਚਲੋ ਚੰਗਾ ਗੱਲ, ਆਪਾਂ ਦਿੱਲੀ ਹਾਰੇ ਆ, ਦਿੱਲੀ ਤੋਂ ਬਾਹਰ ਸਾਨੂੰ ਪੰਜਾਬ ਦਾ ਚੇਤਾ ਤਾਂ ਆਇਆ ਤੇ ਇਹ ਪੰਜਾਬ 3 ਮਹੀਨੇ ਦੇ ਵਿੱਚ ਨਸ਼ਾ ਮੁਕਤ ਹੋ ਜਾਣਾ ਚਾਹੀਦਾ। 1 ਮਾਰਚ ਨੂੰ ਮੁਹਿੰਮ ਸ਼ੁਰੂ ਹੋਈ ਆ, ਮਤਲਬ ਇਹ ਮਾਰਚ, ਅਪ੍ਰੈਲ ਤੇ ਮਈ, ਤੇ ਉਸ ਤੋਂ ਬਾਅਦ 1 ਜੂਨ ਤੱਕ ਪੰਜਾਬ ਨੇ ਨਸ਼ਾ ਮੁਕਤ ਹੋ ਜਾਣਾ। ਇਹਦਾ ਮਤਲਬ ਇਹ ਆ, ਇਸ ਮੁਹਿੰਮ ਦਾ ਮਤਲਬ ਇਹ ਆ, 1 ਜੂਨ ਤੋਂ ਬਾਅਦ ਜੇ ਪੰਜਾਬ ਦੇ ਵਿੱਚ ਓਵਰਡੋਜ਼ ਦੇ ਕਰਕੇ ਕਿਸੇ ਦੀ ਮੌਤ ਨਹੀਂ ਹੁੰਦੀ, 1 ਜੂਨ ਤੋਂ ਬਾਅਦ ਜੇਕਰ ਪੰਜਾਬ ਦਾ ਕੋਈ ਪੁਲਿਸ ਕਰਮਚਾਰੀ, ਅਧਿਕਾਰੀ ਨਸ਼ੇ ਦੇ ਵਿੱਚ ਨਹੀਂ ਫੜਿਆ ਜਾਂਦਾ, 1 ਜੂਨ ਤੋਂ ਬਾਅਦ ਜੇਕਰ ਪੰਜਾਬ ਦੇ ਵਿੱਚ ਸਭ ਕੁਝ ਠੀਕ ਹੋ ਜਾਂਦਾ, ਚਿੱਟਾ ਮੁਕਤ ਪੰਜਾਬ ਹੋ ਜਾਂਦਾ, ਬਾਕੀ ਨਸ਼ਾ ਮੁਕਤ ਪੰਜਾਬ ਹੋ ਜਾਂਦਾ, ਅਸੀਂ ਇਸ ਮੁਹਿੰਮ ਨੂੰ ਸਲਾਮ ਕਰਾਂਗੇ। ਪਰ ਜੇ ਉਸ ਤੋਂ ਬਾਅਦ ਵੀ ਅੱਜ ਵਾਲਾ ਕੁਝ ਜਾਰੀ ਰਹਿੰਦਾ ਤੇ ਨਸ਼ੇ ਦੀ ਪੁੜੀ ਆ ਜਿਹੜੀ ਵੱਖ-ਵੱਖ ਥਾਵਾਂ ਤੇ ਮਿਲਦੀ, ਜਿਵੇਂ ਕਹਿੰਦੇ ਹੁਣ ਹੱਟੀਆਂ ਤੇ ਮਿਲਣ ਲੱਗ ਪਿਆ, ਇਹਦਾ ਭਾਅ ਦੁੱਗਣਾ ਹੋ ਜਾਂਦਾ ਵੀ ਭਾਈ ਹੁਣ ਸਖਤੀ ਹੋ ਗਈ ਆ, ਤੇ ਫਿਰ ਇਹਦਾ ਆਪਾਂ ਕੀ ਅਰਥ ਕੱਢਾਂਗੇ? ਇੱਕ ਦੋ ਗੱਲਾਂ ਹੋਰ ਕਰਨੀਆਂ ਬਣਦੀਆਂ। ਕੁਝ ਕੁ ਦਿਨ ਪਹਿਲਾਂ ਮੈਨੂੰ ਇੱਕ ਨੌਜਵਾਨ ਮਿਲਿਆ, ਉਹ ਮੈਨੂੰ ਕਹਿੰਦਾ ਜੀ ਮੈਂ ਤੁਹਾਡਾ ਪ੍ਰੋਗਰਾਮ ਦੇਖਦਾ ਹੁੰਦਾ। ਮੈਂ ਕਿਹਾ ਧੰਨਵਾਦ। ਕਹਿੰਦਾ ਜੀ ਮੈਂ ਵੀ ਬਹੁਤ ਸਾਰੇ ਗਲਤ ਰਾਹਾਂ ਦੇ ਉੱਤੇ ਤੁਰਿਆ ਤੇ ਫਿਰ ਮੈਂ ਸਿੱਧੇ ਰਾਹ ਦੇ ਉੱਤੇ ਆਇਆ। ਮੇਰੀ ਦਿਲਚਸਪੀ ਵਧ ਗਈ ਉਹਦੇ ਨਾਲ ਗੱਲਾਂ ਕਰਨ ਦੀ ਵੀ ਇਹ ਕਿਹੜੇ ਗਲਤ ਰਾਹ ਤੇ ਤੁਰਿਆ ਹੋਇਆ, ਇਹ ਸਹੀ ਰਾਹ ਤੇ ਕਿਵੇਂ ਆ ਗਿਆ। ਕਹਿੰਦਾ ਬਾਈ ਜੀ ਮੈਂ ਚਿੱਟਾ ਵੀ ਬਹੁਤ ਵਰਤਿਆ ਤੇ ਮੈਂ ਹੋਰ ਵੀ ਬੜੇ ਨਸ਼ੇ ਕੀਤੇ। ਮੈਂ ਕਿਹਾ ਕਿੰਨਾ ਚਿਰ? ਕਹਿੰਦਾ 2 ਸਾਲ। ਮੈਂ ਕਿਹਾ ਫਿਰ ਛੱਡਤਾ? ਕਹਿੰਦਾ ਬਿਲਕੁਲ ਛੱਡਤਾ। ਹੁਣ ਕੋਈ ਨਸ਼ਾ ਕਰਦਾ? ਕਹਿੰਦਾ ਬਿਲਕੁਲ ਨਹੀਂ ਕਰਦਾ। ਮੈਨੂੰ ਉਹ ਨੌਜਵਾਨ ਜ਼ਿੰਦਗੀ ਦਾ ਨਾਇਕ ਲੱਗਾ ਜਿਹੜਾ ਮੌਤ ਦੇ ਮੂੰਹ ਦੇ ਵਿੱਚੋਂ ਬਚ ਕੇ ਬਾਹਰ ਨਿਕਲਿਆ ਤੇ ਅੱਜ ਆਪਦੇ ਟੱਬਰ ਦੇ ਬਾਰੇ ਸੋਚ ਰਿਹਾ। ਬਹੁਤ ਸੋਹਣੀ ਗੱਲ ਆ, ਉਹਨੇ ਪਹਿਲਾਂ ਗਲਤੀਆਂ ਕੀਤੀਆਂ, ਹੁਣ ਸਹੀ ਰਾਹ ਦੇ ਉੱਤੇ ਆ ਗਿਆ। ਪਰ ਉਹ ਕਹਿੰਦਾ ਜੀ ਕਿ ਮੇਰੀ 6000 ਰੁਪਈਆ ਪ੍ਰਤੀ ਮਹੀਨੇ ਦੇ ਹਿਸਾਬ ਨਾਲ ਫਲਾਣੀ ਥਾਂ ਤੋਂ ਦਵਾਈ ਚੱਲਦੀ ਆ, ਜਿਹੜੀ ਮੇਰੀ ਨਸ਼ੇ ਦੀ ਤੋੜ ਖਤਮ ਕਰਦੀ ਆ। ਹੁਣ ਮੈਂ 6000 ਦਾ ਫਸ ਗਿਆ, ਹੁਣ ਮੈਂ ਦਵਾਈ ਦੇ ਉਸ ਦੇ ਚੁੰਗਲ ਦੇ ਵਿੱਚ ਫਸ ਗਿਆ, ਮੈਨੂੰ ਕੌਣ ਛੁਡਾਊਗਾ? ਮੇਰੇ ਮਨ ਦੇ ਵਿੱਚ ਇਹ ਗੱਲ ਆਈ ਵੀ ਭਾਈ ਇਹ ਤਾਂ ਅਸਮਾਨ ਤੋਂ ਡਿੱਗੇ ਖਜੂਰ 'ਚ ਫਸ ਗਿਆ, ਆਹ ਗੱਲ ਹੋ ਗਈ। ਮੈਂ ਕਿਹਾ ਤੂੰ ਡੋਜ਼ ਘਟਾ ਦੇ। ਕਹਿੰਦਾ ਮੈਂ ਘਟਾਈ। ਮੈਂ ਕਿਹਾ ਤੂੰ ਹੌਲੀ ਹੌਲੀ ਬੰਦ ਕਰ ਦੇ। ਕਹਿੰਦਾ ਜਦੋਂ ਮੈਂ ਬੰਦ ਕਰਦਾ ਮਰਿਆਂ ਵਰਗਾ ਹੋ ਜਾਂਦਾ, ਮੈਂ ਕਰਾਂ ਕੀ? ਇਹਨਾਂ ਲੋਕਾਂ ਦੇ ਬਾਰੇ ਜਿਹੜੇ ਕਿ ਨਸ਼ੇ ਛੱਡ ਚੁੱਕੇ ਆ ਜਾਂ ਛੱਡਣ ਦੇ ਲਈ ਵੱਖ-ਵੱਖ ਥਾਵਾਂ ਤੇ ਬੰਦ ਆ ਕੇਂਦਰਾਂ ਦੇ ਵਿੱਚ, ਉਹਨਾਂ ਨੂੰ ਕਦੇ ਤਲਬ ਲੱਗੇ ਹੀ ਨਾ, ਇਹੋ ਜਿਹੇ ਪ੍ਰਬੰਧ ਵੀ ਸਰਕਾਰ ਨੂੰ ਕਰਨੇ ਪੈਣਗੇ।
ਮੈਂ ਇੱਕ ਵਾਰੀ ਤਰਨਤਾਰਨ ਦੇ ਇੱਕ ਪਿੰਡ ਦੇ ਵਿੱਚ ਗਿਆ ਸੀ, ਉੱਥੇ ਨਸ਼ਾ ਛੁਡਾਊ ਸੈਮੀਨਾਰ ਸੀ। ਮੈਂ ਜਦੋਂ ਬੋਲ ਕੇ ਸਟੇਜ ਤੋਂ ਉਤਰਿਆ ਤਾਂ ਮੇਰੇ ਕੋਲੇ ਪਿੰਡ ਦੇ ਤਿੰਨ ਚਾਰ ਨੌਜਵਾਨ ਆਏ, ਕਹਿੰਦੇ ਬਾਈ ਜਿਹੜਾ ਉਹ ਘਰ ਆ ਤੇ ਇੱਕ ਉਹ ਘਰ ਆ ਜਿਹੜਾ, ਇਹ ਦੋਵੇਂ ਘਰ ਨਸ਼ਿਆਂ ਦੀ ਤਸਕਰੀ ਕਰਦੇ ਆ, ਤੁਸੀਂ ਖਬਰ ਲਾਓ। ਮੈਂ ਕਿਹਾ ਮੇਰੇ ਖਬਰ ਲਾਉਣ ਨਾਲ ਕੀ ਹੋਣਾ? ਮੇਰੀ ਖਬਰ ਇਹਨਾਂ ਨੂੰ ਮਿਲੂ ਕਿ ਨਹੀਂ ਮਿਲੂ, ਕਾਰਵਾਈ ਹੋਣੀ ਕਿ ਨਹੀਂ ਹੋਣੀ, ਇਹਦਾ ਕੀ ਮਤਲਬ ਹੋਇਆ? ਤੁਸੀਂ ਖਬਰ ਤੇ ਕਿਉਂ ਨਿਰਭਰ ਆ? ਤੁਸੀਂ ਪੁਲਿਸ ਦੇ ਕੋਲੇ ਜਾਓ, ਬੰਦੇ ਫੜਵਾਓ। ਕਹਿੰਦੇ ਬਾਈ ਜੀ ਅਸੀਂ ਦੋ ਵਾਰੀ ਫੜਵਾਏ ਵੀ, ਪੁਲਿਸ ਫੜ ਕੇ ਵੀ ਲੈ ਗਈ, ਤੀਜੇ ਦਿਨ ਪੁਲਿਸ ਵਾਲਿਆਂ ਨੇ ਛੱਡਤੇ ਤੇ ਇਹ ਵੀ ਦੱਸਤਾ ਵੀ ਤੁਹਾਡੇ ਬਾਰੇ ਜਾਣਕਾਰੀ ਕਿਹਨੇ ਦਿੱਤੀ ਸੀ, ਤੇ ਅੱਜ ਕੱਲ੍ਹ ਇਹ ਸਾਡੇ ਵੈਰੀ ਬਣੇ ਹੋਏ ਆ, ਅਸੀਂ ਇਸ ਕਰਕੇ ਕਹਿੰਦੇ ਵੀ ਜਾਓ ਜੋ ਮਰਜ਼ੀ ਕਰੋ, ਅਸੀਂ ਗੱਲ ਹੀ ਨਹੀਂ ਕਰਨੀ। ਮਤਲਬ ਇਹ ਆ ਕਿ ਪੁਲਿਸ ਨੂੰ ਇਸ ਮਾਮਲੇ ਦੇ ਵਿੱਚ ਵੀ ਪਹਿਰੇਦਾਰੀ ਕਰਨੀ ਪਊਗੀ ਵੀ ਜਿਹੜੇ ਫੜੇ ਹੋਏ ਆ ਉਹ ਟੰਗਣੇ ਪੁੱਠੇ ਆ ਤੇ ਫੜਨੇ ਉਹ ਆ ਜਿਹੜੇ ਅਸਲ ਅਰਥਾਂ ਦੇ ਵਿੱਚ ਤਸਕਰੀ ਕਰਦੇ ਆ। ਇਹ ਨਾ ਹੋਵੇ ਕੱਲ੍ਹ ਨੂੰ 1-2 ਗ੍ਰਾਮ ਜਿਹੜੇ ਪੀਣ ਵਾਲੇ ਆ, ਆਪਾਂ ਉਹੀ ਟੰਗੀ ਜਾਈਏ ਵੀ ਭਾਈ ਫੜ ਲਏ, ਵੀ ਫੜ ਲਏ, ਵੀ ਫੜ ਲਏ। ਇਹ ਪਿਛਲੀਆਂ ਸਰਕਾਰਾਂ ਦੇ ਮੌਕੇ ਵੀ ਜੇਲ੍ਹਾਂ ਭਰੀਆਂ ਸੀ ਵੀ ਭਾਈ ਨਸ਼ਿਆਂ ਦੀ ਫੜੋ ਫੜੀ, ਨਸ਼ੇ ਦੇ ਤਸਕਰੀ ਕਰਨ ਵਾਲਿਆਂ ਦੀ ਫੜੋ ਫੜੀ। ਇਹ ਮੁਹਿੰਮਾਂ ਉਦੋਂ ਚੰਗਾ ਲੱਗਦੀਆਂ ਜਦੋਂ ਸੋਹਣੇ ਰਿਜ਼ਲਟ ਆਉਣ, ਤੇ ਰਿਜ਼ਲਟ ਉਦੋਂ ਸੋਹਣੇ ਆਉਂਦੇ ਆ ਜਦੋਂ ਮੀਡੀਆ ਦੇ ਵਿੱਚ ਕਿਹਾ ਨਾ ਜਾਵੇ, ਮੀਡੀਆ ਆਪ ਮਜਬੂਰ ਹੋਵੇ। ਇਹਦਾ ਮਤਲਬ ਇਹ ਨਹੀਂ ਹੁੰਦਾ ਵੀ ਜਿੰਨਾ ਵੱਡਾ ਇਸ਼ਤਿਹਾਰ ਤੇ ਓਨੀ ਵੱਡੀ ਅਖਬਾਰ ਤੇ ਓਨਾ ਵੱਡੀ ਖਬਰ, ਇਉਂ ਨਹੀਂ। ਇਹ ਆਪ ਮੁਹਾਰੇ ਸੱਥਾਂ ਦੇ ਵਿੱਚ ਬੈਠ ਕੇ ਗੱਲਾਂ ਚੱਲਣ ਕਿ ਭਾਈ ਖਬਰ ਭਾਵੇਂ ਕਿਤੇ ਨਹੀਂ ਆਈ, ਪਰ ਯਾਰ ਪਿੰਡ ਦੇ ਵਿੱਚੋਂ ਨਸ਼ਾ ਮੁੱਕ ਗਿਆ, ਪਿੰਡ ਦੇ ਵਿੱਚ ਹੁਣ ਨਸ਼ਾ ਵੇਚਣ ਵਾਲੇ ਵੜਦੇ ਨਹੀਂ, ਯਾਰ ਉਹ ਦਿਸਦਾ ਹੀ ਨਹੀਂ, ਜ਼ਿਲ੍ਹਾ ਹੀ ਛੱਡ ਗਿਆ ਜਿਹੜਾ ਬੰਦਾ ਆਪਣੇ ਪਿੰਡ 'ਚ ਨਸ਼ਾ ਵੇਚਣ ਆਉਂਦਾ ਹੁੰਦਾ ਸੀ। ਆਹ ਦੇਖ ਯਾਰ ਹੁਣ ਜਿਹੜਾ ਤਾਲਾ ਲੱਗਾ ਹੋਇਆ, ਇਹ ਤਾਲਾ ਤਾਂ ਲੱਗਿਆ ਵੀ ਭਾਈ ਹੁਣ ਨਸ਼ੇ ਵੇਚਣ ਵਾਲਿਆਂ ਨੂੰ ਪਤਾ ਹੀ ਨਹੀਂ ਲੱਗਾ, ਹੀ ਨਹੀਂ ਪਤਾ ਵੀ ਭਾਈ ਗਏ ਕਿਹੜੇ ਪਾਸੇ ਆ। ਇਹ ਗੱਲਾਂ ਤਾਂ ਹੋਣਗੀਆਂ ਜੇਕਰ ਪ੍ਰੈਕਟੀਕਲ ਤੌਰ ਤੇ ਕਰਾਂਗੇ। ਫਿਲਹਾਲ ਇਹ ਸਾਰੀ ਕਾਰਵਾਈ ਜਿਹੜੀ ਬੁਲਡੋਜ਼ਰ ਚੱਲਣ ਵਾਲੀ, ਪੁਲਿਸ ਦੇ ਵੱਲੋਂ ਫੜੋ ਫੜੀ ਵਾਲੀ, ਛਾਪੇਮਾਰੀ ਦੀ, ਗ੍ਰਿਫਤਾਰੀਆਂ ਦੀ, ਪਰਚਿਆਂ ਦੀ, ਇਹ ਕਾਰਵਾਈ ਚੰਗੀ ਲੱਗਦੀ ਹੈ, ਪਰ ਇਹ ਚੰਗੀ ਵਕਤੀ ਤੌਰ ਤੇ ਲੱਗਦੀ ਹੈ, ਜੇ ਚਿਰ ਸਥਾਈ ਹੋਊਗੀ, ਇਹ ਲੰਮਾ ਸਮਾਂ ਚੱਲੂਗੀ, ਇਹ ਵਕਤ ਬਿਆਨ ਕਰੂਗਾ। ਸਾਨੂੰ ਇਸ ਵੇਲੇ ਮੁੱਖ ਮੰਤਰੀ ਸਾਹਿਬ ਦੇ ਮੋਢੇ ਦੇ ਉੱਤੇ ਰੱਖੀ ਹੋਈ ਤੋਪ ਚੰਗੀ ਲੱਗੀ ਆ। ਇਹ ਤੋਪ ਚੱਲਦੀ ਰਵੇ, ਇਸ ਤੋਪ ਵਿਚਲੇ ਗੋਲੇ ਸਿੱਲ੍ਹੇ ਤੇ ਗਿੱਲੇ ਨਾ ਹੋਣ, ਇਹ ਨਾ ਹੋਵੇ ਕਿ ਦਮ ਜਾ ਤੋੜ ਜਾਵੇ। ਸਾਨੂੰ ਇਹ ਗੋਲੇ ਉਦੋਂ ਚੱਲਦੇ ਚੰਗੇ ਲੱਗਣਗੇ ਜਦੋਂ ਇਹ 1 ਜੂਨ ਤੋਂ ਬਾਅਦ ਓਵਰਡੋਜ਼ ਨਾਲ ਮੌਤਾਂ ਖਤਮ ਹੋ ਜਾਣਗੀਆਂ, ਜਦੋਂ 1 ਜੂਨ ਤੋਂ ਬਾਅਦ ਨਸ਼ਾ ਤਸਕਰ ਲੱਭਣਗੇ ਹੀ ਨਹੀਂ, ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਕਸਬਿਆਂ ਦੇ ਵਿੱਚ ਨਸ਼ੇ ਵੇਚਣੇ ਬੰਦ ਹੋ ਜਾਣਗੇ, ਪਾਰਕਾਂ ਦੇ ਵਿੱਚ ਟੀਕੇ ਲਾਉਣ ਵਾਲੇ ਨਹੀਂ ਲੱਭਣਗੇ, ਸ਼ਮਸ਼ਾਨ ਘਾਟਾਂ ਦੇ ਵਿੱਚੋਂ ਆਹ ਕੁਝ ਬੰਦ ਹੋ ਜਾਊਗਾ, ਵੇਲੀਆਂ ਤੇ ਖੰਡਰ ਥਾਵਾਂ ਦੇ ਵਿੱਚ ਆਹ ਕੁਝ ਨਹੀਂ ਹੋਊਗਾ। ਤੇ ਜੇ ਭਾਈ ਇਹ ਸਾਰਾ ਕੁਝ ਫੇਰ ਵੀ ਚੱਲਦਾ ਰਿਹਾ, ਫੇਰ ਇਹਦਾ ਹਾਲ ਆਪਾਂ ਇਹੀ ਮੰਨਾਂਗੇ ਵੀ ਜਿਵੇਂ ਆਹ ਜੀ ਪੰਚਾਇਤੀ ਜ਼ਮੀਨ ਤੋਂ ਕਬਜ਼ਾ ਛੁਡਵਾ ਲਿਆ, ਇੱਧਰ ਛੁਡਵਾਉਣ ਚੱਲੇ ਆ, ਬਾਅਦ ਦੇ ਵਿੱਚ ਆਪਾਂ ਮੰਤਰੀ ਕੋਲੋਂ ਉਹਦਾ ਹੀ ਛੁਡਵਾ ਦਿੰਨੇ ਆ, ਮਹਿਕਮਾ ਹੀ ਛੁਡਵਾ ਦਿੰਨੇ ਆ। ਵੇਹਨੇ ਭਾਈ ਜਿਹੜੀ ਇਹ ਹੈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦਾ ਕੀ ਨਤੀਜਾ ਨਿਕਲਦਾ।